ਵੀਡੀਓ ਜਾਓ, ਵੀਡੀਓ ਚ, ਵੀਡੀਓ ਚ।
ਐਸਐਚਓ ਬੁਲਾਓ, ਕਿੱਥੇ ਹੈ ਜੀ? ਪਹਿਲਾਂ ਤੁਸੀਂ ਆ ਗਏ ਡਿਪਟੀ ਸਾਹਿਬ, ਐਸਐਚਓ ਨੂੰ
ਤੁਸੀਂ ਆ ਗਏ ਜੀ, ਐਸਐਚਓ ਸਾਹਿਬ ਕਿੱਥੇ ਆ?
ਅਸੀਂ ਜੀਟੀ ਰੋਡ ਤੇ ਜਾਣ ਲੱਗੇ
ਦੂਜੇ ਪਾਸੇ। ਐਸਓ ਸਾਹਿਬ, ਦੋ ਮਿੰਟ ਹੀ, ਦੋ ਮਿੰਟ। ਅਸੀਂ ਮਰਜ਼ੀ ਹੈ ਤਾਂ ਜਾਗੂਗਾ ਪ੍ਰਸ਼ਾਸਨ।
ਤੁਸੀਂ ਜਿਵੇਂ ਕਹੋਗੇ।
ਕੰਨੇ ਫੜੀ ਗੱਡੀ ਮਾਰਨ ਲੱਗਿਆ।
ਕਰਦੇ ਆ।
ਕਿਉਂ ਨਹੀਂ ਕਰਦੇ ਪ੍ਰਸ਼ਾਸਨ ਕੰਮ?
ਤੁਸੀਂ ਬੇਨਤੀ ਹੈ।
ਟਾਰਗੇਟ ਕਰਨ ਲਈ।
ਜੈ ਗਊ ਮਾਤਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਗਊ ਮਾਸ ਦਾ ਟਰੱਕ ਯੂਪੀ ਤੋਂ ਭਰ ਕੇ ਸ਼੍ਰੀਨਗਰ ਜਾ ਰਿਹਾ ਹੈ। ਅਸੀਂ ਸਰਹੰਦ ਨਾਕਾ ਲਗਾਇਆ ਸੀ। ਉਸ ਦੌਰਾਨ ਅਸੀਂ ਇੱਕ ਗੱਡੀ ਰੋਕੀ ਜਿਸ 'ਚ ਡਰਾਈਵਰ ਤੇ ਕੰਡਕਟਰ ਸੀ। ਉਹਦੇ 'ਚ ਪੰਜ ਤੋਂ ਛੇ ਟਨ ਗਊ ਮਾਸ ਸੀ। ਉਹ ਬੀ ਮਾਰਟ ਕੋਲ ਰੋਕੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਉਸ ਤੇ ਕਾਰਵਾਈ ਕਰਤੀ। ਜੈ ਗਊ ਮਾਤਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।